ਆਨੰਦਪੁਰੀਆ ਅਵਤਾਰ ਸਿੰਘ ਜੀ ਅਨੰਦਪੁਰ ਵਾਲਿਓ, ਕਰ ਲੋ ਸੀਰਪਾਲ ਕੈਮਰੇ ਦੇ ਅੱਖ ਵਿੱਚ ਬੰਦ। ਇਹ ਸੁਰਨ ਗੁੱਜਰ ਹੈ ਨਾ।
ਚੋਟੀ ਦਾ ਜੱਫਾ ਲਾ ਗਿਆ ਸੁਰਮੂ ਗੁੱਜਰ। ਲੈ ਵੀ ਲੋਹਾਰੇ ਵਾਲਿਆ, ਸੋਨੀ ਫਕਰ ਝੰਡੇ ਵਾਲੇ ਦੇ ਭੁਲੇਖੇ ਪਾਉਂਦਾ। ਹੈਪੀ ਪੁਲਸੀਆ, ਉੱਚਾ ਲੰਮਾ ਕੱਦ ਹੈ ਗੱਭਰੂ ਦਾ, ਥੱਲੇ ਖੜ ਕੇ ਕੋਠੇ ਤੇ ਦੀਵਾ ਬਾਲਣੇ ਵਾਲੀ ਗੱਲ ਕਰਦਾ ਹੈ, ਪਰ ਸਾਹਮਣੇ ਸ਼ਾਮਾ ਗੁੱਜਰ ਭੱਜ ਗਿਆ। ਸੁੱਖੀ ਦਾ ਝਾੜਸਾ ਪਿੰਡ ਹੈ, ਇਹ ਵੀ ਸਿਰੇ ਦੇ ਮੱਲਾਂ ਦੇ ਵਿੱਚ ਨਾਮ ਹੈ। ਸਿਰੇ ਸਿਰੇ ਦੇ ਮੱਲ ਆਹ ਖਿਡਾਰੀ ਨੂੰ ਆਪਣੀਆਂ ਟੀਮਾਂ ਦੇ ਵਿੱਚ ਭਾਗ ਲੈਣ ਦਾ ਹਿੱਸਾ ਦਿੰਦੇ ਆ, ਪਰ ਸਾਹਮਣੇ ਚੋਟੀ ਦੀਆਂ ਕਬੱਡੀਆਂ ਪਾਉਂਦਾ ਹੈ ਵਿੱਕੀ ਤਲਵੰਡੀ ਵਾਲਾ, ਰੁੜਕੀ ਵਾਲਿਆ, ਇਹਦਾ ਤਲਵੰਡੀ ਪਿੰਡ ਹੈ ਵਿੱਕੀ।
ਓ ਵਿੱਕੀ ਤਲਵੰਡੀ ਵਾਲਾ, ਵਿੱਕੀ ਤਲਵੰਡੀ ਵਾਲਾ, ਸਾਬੀ, ਸਾਬੀ ਤੇ ਵਿੱਕੀ, ਵਿੱਕੀ ਤੇ ਸਾਬੀ। ਏ ਰੇਡਰ ਆਉਂਦੇ ਪੱਬਾਂ ਤੇ ਨੇ, ਜਾਂਦੇ ਸਾਬਕਾ ਸਰਪੰਚ ਹਰਭਵਨ ਸਿੰਘ ਜੀ ਗੋਡਿਆਂ ਤੇ ਨੇ, ਜਾਂਦੇ ਗੋਡਿਆਂ ਤੇ ਨੇ। ਪਾਤੀਆਂ ਵਧੀਆ ਸਮਾਂ ਦੇ ਕੇ ਕਹਿੰਦੇ ਕਲੱਬ ਵਾਲੇ ਵੀਰ ਕਹਿੰਦੇ ਵੀ ਮੈਚ ਕਰਵਾਉਣੇ, ਪਤਾ ਲੱਗਣਾ ਚਾਹੀਦਾ ਵੀ ਕਿੰਨਾ ਕੁ ਜ਼ੋਰ ਆ ਪੱਟਾਂ ਵਿੱਚ ਖਿਡਾਰੀਆਂ ਦੇ। ਲਓ ਕਿੰਨੀ ਦੀ ਰੇਡ ਤੇ ਦੂਜੇ ਪਾਸੇ ਆ ਜਾਮਾ, ਜਾਮਾ ਅੱਧੀ ਕਿੱਕ ਤੇ ਸਟਾਰਟ ਮੇਰਾ ਜਾਮਾ।
ਨਹੀਂ ਹੋਰ ਦੱਸ ਕੀ ਭਾਲਦੇ, ਅੱਧੀ ਕਿੱਕ ਤੇ ਸਟਾਰਟ ਮੇਰਾ ਯਾਮਾ। ਨਹੀਂ ਹੋਰ ਦੱਸ ਕੀ ਭਾਲਦੇ, ਕਬੱਡੀਆਂ ਪਾਉਂਦਾ ਯਾਮਾ ਸਿਰੇ ਦੀਆਂ, ਪਰ ਅੱਜ ਬਤੌਰੇ ਜਾਫੀ ਲਾਈਨ ਦੇ ਵਿੱਚ ਖੜਾ ਹੋਇਆ, ਜੱਫੇ ਲਾਉਂਦਾ ਹੈ, ਪਰ ਸਾਹਮਣੇ ਲੱਕੀ ਇਸ ਵੇਲੇ ਜੀਰਕਪੁਰੇ ਵਾਲਾ ਕਬੱਡੀ ਕਬੱਡੀ ਕਰਦਾ ਹੋਇਆ। ਸਾਹਮਣੇ ਚਾਰ ਖਿਡਾਰੀ ਤਿਆਰ ਨੇ, ਚਾਰੇ ਦੇ ਚਾਰੇ ਤਿਆਰ ਨੇ। ਹੁਣ ਚਾਰਾਂ ਦੇ ਵਿੱਚੋਂ ਕੌਣ ਇਸ ਵੇਲੇ ਜੱਫਾ ਲਾਵੇਗਾ? ਪੈਂਦੀ ਹੋਈ ਕਬੱਡੀ ਦੇ ਉੱਪਰ ਇਸ ਵੇਲੇ ਖਿਡਾਰੀ ਟਰਾਈ ਵੀ ਕਰਦੇ ਆਨੰਦਪੁਰੀਆ, ਪਰ ਸਾਹਮਣੇ ਲੱਕੀ ਜੀਰਕਪੁਰੇ ਵਾਲਾ ਚੋਟੀ ਦਾ ਨੰਬਰ ਜੋੜਦਾ ਹੋਇਆ। ਘਲੋਟੀ ਤੇ ਬੌਂਕੜ ਗੁੱਜਰਾਂ ਦੀਆਂ ਟੀਮਾਂ ਨੂੰ ਕੋਈ ਸਮਾਂ ਨਹੀਂ, ਆਉਣ ਜਲਦੀ ਦੇ ਨਾਲ ਗਰਾਊਂਡ ਦੇ ਬਾਹਰਲੇ ਪਾਸੇ ਵਾਰਮਾਂ ਪਾਉਣਗੀਆਂ। ਅਭੀ ਬਾਠ ਪਰਿਵਾਰ ਦਾ ਕਬੱਡੀ ਪਾ ਰਿਹਾ ਹੈ, ਪਰ ਸਾਹਮਣੇ ਆਹ ਸਵਾਲ, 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 ਤਾੜੀਆਂ, ਤਾੜੀਆਂ, ਤਾੜੀਆਂ ਮਾਰਦੇ ਜ਼ੋਰਦਾਰ।
ਮਨਜਿੰਦਰ ਏ
ਸਾਹਮਣੇ ਚੋਟੀ ਦਾ ਨੰਬਰ ਗੱਭਰੂ ਨੇ।
ਦਰਸ਼ਕੋ, ਮੈਚ ਕਿਵੇਂ ਲੱਗਿਆ? ਤਾੜੀ ਮਾਰ ਕੇ ਦੱਸੋ। ਅਨੰਦਪੁਰ ਸਾਹਨੇਵਾਲ ਦੀ ਟੀਮ ਜਿੱਤ ਗਈ ਹੈ। ਅਨੰਦਪੁਰ ਸਾਹਨੇਵਾਲ ਦੀ ਟੀਮ ਇਸ ਮੁਕਾਬਲੇ ਦੀ ਜੇਤੂ ਟੀਮ ਹੈ। ਮਣੀ ਬਾਈ, ਬਹੁਤ ਬਹੁਤ ਧੰਨਵਾਦ। ਮਣੀ ਸਾਊਂਡ, ਮਣੀ ਸਾਊਂਡ ਨੱਤ ਦਾ ਵਿਸ਼ੇਸ਼ ਤੌਰ ਦੇ ਉੱਤੇ ਬਹੁਤ ਵੱਡਾ ਧੰਨਵਾਦ ਕੀਤਾ ਜਾ ਰਿਹਾ। ਬੌਂਕੜ ਗੁੱਜਰਾਂ ਤੇ ਟੀਮਾਂ ਗਰਾਊਂਡ ਵਿੱਚ ਆਉਣ।
ਔਰ ਵਿੱਕੀ ਤਲਵੰਡੀ ਵਾਲਾ, ਵਿੱਕੀ ਤਲਵੰਡੀ ਵਾਲਾ ਆਇਆ ਹੋਇਆ ਹੈ, ਜੋ ਕਿ ਵੀਰ ਸਾਡਾ ਕਹਿੰਦਾ ਵੀ ਪੱਕੇ ਤੌਰ ਤੇ ਅਨੰਦਪੁਰ ਸਾਹਨੇਵਾਲ ਦੀ ਟੀਮ ਦੇ ਵਿੱਚ ਹਿੱਸਾ ਲੈਣ ਜਾ ਰਹੇ ਆ। ਇੱਕ ਵਾਰੀ ਤਾੜੀ ਮਾਰ ਦਿਓ ਵੀਰ ਦੇ ਨਾਂ ਤੇ। ਇਹ
ਘਲੋਟੀ ਵਾਲਾ ਟੀਮ ਲੈ ਕੇ ਆ ਗਿਆ ਗਰਾਊਂਡ ਵਿੱਚ। ਜਿਹੜੀ ਘਲੋਟੀ ਦੀ ਟੀਮ ਆ ਪ੍ਰੋਪਰ ਗਰਾਊਂਡ ਵਿੱਚ ਆ ਗਈ ਆ ਤੇ ਬੌਂਕੜ ਗੁੱਜਰਾਂ ਵਾਲੇ ਮੁੰਡੇ ਗਰਾਊਂਡ ਦੇ ਵਿੱਚ। ਏਸ਼ੀਆ ਵਿੱਚ ਵੀ ਜਿਹੜੇ ਬੋਲ ਸਾਂਝੇ ਕੀਤੇ ਨੇ ਉਹ ਕੜਿਆਣਾ ਸੰਤ ਬਾਬਾ ਈਸਰ ਸਿੰਘ, ਇਹ ਕਹਿੰਦੇ ਘਲੋਟੀ ਪਿੰਡ ਦੀ ਟੀਮ ਹੈ।
ਦੇਖੋ ਯਾਰ, ਰਾਤ ਦੇ ਬਾਰਾਂ ਕੁ ਵਜੇ ਆਉਣ ਦਾ ਕੋਈ ਫਾਇਦਾ ਨਹੀਂ। ਤੁਸੀਂ ਜਿਹੜੀਆਂ ਟੀਮਾਂ ਫੋਨ ਤੇ ਵੀਹ ਪੱਚੀ ਟੀਮਾਂ ਦਾ ਫੋਨ ਆ ਗਿਆ ਬਾਈ, ਸਾਡੀ ਗੁੱਜਰਾਂ ਦੀ ਟੀਮ ਹੈ। ਲਓ ਘਲੋਟੀ ਵਾਲਾ ਭਲਵਾਨ ਖੇਡ ਮੈਦਾਨ ਵਿੱਚ ਕਬੱਡੀ ਪਾ ਰਿਹਾ। ਚਾਰ ਜਾਫੀ ਨੇ, ਚਾਰੇ ਦੇ ਚਾਰੇ ਤਿਆਰ ਨੇ। ਹੁਣ ਵੇਖਾਂਗੇ ਕੌਣ ਰੱਖਦਾ, ਕੌਣ ਡੱਕਦਾ, ਕੌਣ ਗੱਲ ਵੱਖਰੀ ਬਣਾਉਂਦਾ ਅੱਜ ਟਿੱਬੇ ਦੇ ਕਬੱਡੀ ਕੱਪ ਦੇ ਉੱਤੇ। ਉਹ ਵੇਖਾਂਗੇ ਮੈਦਾਨ ਵਿੱਚ ਵੱਜੀ ਹੋਈ ਕੈਂਚੀ ਆ ਵਿੱਚੋਂ ਪੁਆਇੰਟ ਘਲੋਟੀ ਦੀ ਟੀਮ ਲਈ ਪੁਆਇੰਟ ਦਾ ਵਾਧਾ ਕਰਦਾ ਪਿਆ ਆ ਵੀ ਖਾਨ।
ਲਓ ਸਾਹਮਣੇ ਪਵਨ ਇਸ ਵੇਲੇ ਘਲੋਟੀ ਵਾਲਾ ਚੋਟੀ ਦਾ ਨੰਬਰ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਜੋੜਦਾ ਹੋਇਆ। ਅਗਲੀ ਕਬੱਡੀ ਖੇਡ ਦੇ ਮੈਦਾਨ ਦੇ ਵਿੱਚ ਪਾਉਣ ਦੇ ਲਈ ਮਰੀਦ ਗੁੱਜਰ ਇਸ ਵੇਲੇ ਤਿਆਰ ਬਰ ਤਿਆਰ ਹੈ। ਸਾਹਮਣੇ ਚਾਰ ਨੇ, ਚਾਰਾਂ ਦੇ ਵਿੱਚੋਂ ਜੀਤਾ ਮੇਰੇ ਮਿੱਤਰੋ ਇਸ ਵੇਲੇ ਘਲੋਟੀ ਵਾਲਾ ਜੱਫਾ ਲਾਉਣ ਦਾ ਯਤਨ ਕਰਦਾ ਹੈ। ਮੂਹਰੇ ਅੜ ਕੇ ਹੌਸਲਾ ਕਰਕੇ ਧੋਤਰਿਆ ਸਾਧ ਸਿੰਘਾਂ ਤੋਂ ਫੜ ਕੇ, ਬਲ ਕਿਸੇ ਕਿਸੇ ਨੂੰ ਹੁੰਦਾ ਫੇਟੀ ਲਾ ਕੇ ਡੇਗਣ ਦਾ। ਰਾਜੇ ਖੇਲੇ ਅੜਬ ਪੰਜਾਬੀ, ਹੌਸਲਾ ਰੱਖਦੇ ਕਬੱਡੀ ਖੇਡਣ ਦਾ। ਰਾਜੇ ਖੇਲੇ ਅੜਬ ਪੰਜਾਬੀ, ਹੌਸਲਾ ਰੱਖਦੇ ਕਬੱਡੀ ਖੇਡਣ ਦਾ। ਇਸ ਵੇਲੇ ਸਿਰੇ ਦੇ ਮੱਲਾਂ ਦੇ ਵਿੱਚ ਗਿਣਿਆ ਜਾਂਦਾ ਹੈ ਔਰ ਕਦੇ ਸੁੱਖੇ ਘਲੋਟੀ ਵਰਗੇ ਦੇ, ਮੋਲੇ ਘਲੋਟੀ ਵਰਗੇ ਦੇ, ਐਨ ਟਾਈਗਰ ਵਰਗਿਆਂ ਦੇ ਸਿਰੇ ਸਿਰੇ ਦੇ ਮੱਲਾਂ ਦੇ ਚਰਚੇ ਹੁੰਦੇ ਆ। ਅੱਜ ਦੇ ਸਮੇਂ ਦੀਆਂ ਜੋੜੀਆਂ ਐਨ ਸਿਰੇ ਦੀਆਂ ਬੋਲਦੀਆਂ ਮੇਰੇ ਮਿੱਤਰੋ। ਸੁੱਖਾ ਤੇ ਮੋਲਾ ਛਾਏ ਹੋਏ ਆ, ਪਰ ਇੱਧਰਲੇ ਪਾਸੇ ਇਹ ਬੌਂਕੜ ਗੁਜਰਾ ਪਿੰਡਾ ਮੁੰਡਿਆਂ ਦਾ, ਪਰ ਸਾਹਮਣੇ ਤੂਫਾਨ ਟਰਾਈ ਕਰਦਾ ਹੈ। ਭਲਵਾਨ ਨੰਬਰ ਦੇ ਵਾਧੇ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਕਰਦਾ ਹੋਇਆ। ਅਗਲੀ ਕਬੱਡੀ ਖੇਡ ਦੇ ਮੈਦਾਨ ਦੇ ਵਿੱਚ ਪਾਉਣ ਦੇ ਲਈ ਕੌਣ ਖਿਡਾਰੀ ਵਧਿਆ? ਲੈ ਵੀ ਰੁੜਕੀ ਵਾਲਿਆ, ਪੈਂਦੀ ਰੇਡ ਪਠਾਨ ਦੀ ਤੇ ਕਰ ਰਹੀ ਗੱਲ।
ਤੂਫਾਨ ਕਦੇ ਕਬੱਡੀ ਪਾ ਰਿਹਾ ਖੇਡ ਮੈਦਾਨ ਵਿੱਚ। ਲਓ ਸਾਹਮਣੇ ਚਾਰ ਜਾਫੀ ਨੇ ਘਲੋਟੀ ਪਿੰਡ ਦੇ, ਘਲੋਟੀ ਪਿੰਡ ਦੇ ਸਮੇਂ ਸਮੇਂ ਦੇ ਨਾਲ ਵੱਡੇ ਮੱਲ ਕਬੱਡੀ ਵਿੱਚ ਪੈਦਾ ਕੀਤੇ। ਇਹ ਟੀਮ ਕਿਹੜੇ ਭੋਲੂ ਘਲੋਟੀ ਦੀ ਟੀਮ ਹੈ, ਪਰ ਦੂਜੇ ਪਾਸੇ ਮੁਕਾਬਲਾ ਤੂਫਾਨ ਸਖਤ ਹੈ। ਤੂਫਾਨ ਡੱਕਿਆ ਗਿਆ, ਤੂਫਾਨ ਦਾ ਪਿੰਡ ਮੈਦਾਨ ਅੰਦਰ ਹਲੇ ਪਹਿਲਾ ਰਾਉਂਡ ਹੈ, ਹਲੇ ਸ਼ੁਰੂਆਤਾਂ ਨੇ ਕਿਹੜੇ ਖੇਡ ਕਬੱਡੀ ਦੀਆਂ। ਸ਼ਾਮ ਤੱਕ ਹੌਲੀ ਹੌਲੀ ਮੇਲਾ ਭਰਦਾ ਜਾਣਾ, ਬਹੁਤ ਵੱਡੇ
ਕਬੱਡੀ ਖੇਡ ਦੇ ਮੈਦਾਨ ਦੇ ਵਿੱਚ ਭਲਵਾਨ ਫਿਰ ਪਾ ਰਿਹਾ। ਲੈ ਵੀ ਪਠਾਨ ਕਦੇ ਪੰਮੇ ਬੋਕੜਾ ਵਾਲੇ ਦੇ ਚਰਚੇ ਹੁੰਦੇ ਆ। ਪੰਮੇ ਦਾ ਛੋਟਾ ਵੀਰ ਪਠਾਨ ਇਸ ਵੇਲੇ ਬੋਕੜਾ ਵਾਲਾ, ਪਰ ਸਾਹਮਣੇ ਸੁੱਖਾ ਦਾਖਾ ਵੀ ਬਾਜ ਵਾਲੀ ਅੱਖ ਦੇ ਨਾਲ ਤੱਕ ਰਿਹਾ ਤੇ ਨੰਬਰ ਭਲਵਾਨ ਉਹ ਜਾਂਦਾ ਵਾਟਾ ਫੜਦਾ ਘੁੰਮਿਆ ਹੋਇਆ ਜੁੱਸਾ ਬਣ ਕੇ ਆਈਆਂ ਹੋਈਆਂ ਨੇ। ਸੱਤਰ ਹਜ਼ਾਰ ਤੇ ਇਕਾਹਠ ਹਜ਼ਾਰ ਦੇ ਫੈਸਲੇ ਹੋਣਗੇ। ਨਿਚੋੜ ਨਿਕਲ ਕੇ ਕੁਆਟਰਾਂ ਤੱਕ ਜਾਣਗੀਆਂ ਟੀਮਾਂ, ਫਿਰ ਨਿਚੋੜ ਨਿਕਲ ਕੇ ਸੈਮੀਆਂ ਤੱਕ, ਤੇ ਦੋ ਟੀਮਾਂ ਇਕਹੱਤਰ ਹਜ਼ਾਰ ਤੇ ਇਕਾਹਠ ਹਜ਼ਾਰ ਦੇ ਲਈ ਭਿੜ ਰਹੀਆਂ। ਕਿਹੜੀ ਫਸਟ ਆਵੇਗੀ, ਕਿਹੜੀ ਸੈਕਿੰਡ ਆਵੇਗੀ, ਅੱਜ ਟਿੱਬੇ ਦੇ ਵਿੱਚ ਪਤਾ ਲੱਗ ਜਾਣਾ। ਪਰ ਇੱਧਰਲੇ ਪਾਸੇ ਚੋਟੀ ਦਾ ਨੰਬਰ
ਪਰ ਅੱਜ ਕੱਲ ਸੁੱਖੇ ਦੀ ਮੌਲੇ ਵਰਗੇ ਵੱਡੇ ਖਿਡਾਰੀ ਬਣ ਗਏ ਨੇ ਕਹਿੰਦੇ ਖੇਡ ਕਬੱਡੀ ਦੇ। ਜੇ ਆਪਾਂ ਘਲੋਟੀ ਪਿੰਡ ਦੀ ਗੱਲ ਕਰੀਏ, ਇਹ ਆ ਪਵਨ ਭਲਵਾਨ ਇਸ ਵੇਲੇ ਘਲੋਟੀ ਦੀ ਟੀਮ ਲਈ ਇੱਕ ਚੋਟੀ ਦਾ ਨੰਬਰ ਕਹਿੰਦੇ ਜੋੜਦਾ ਪਿਆ ਗੁਰਦੁਆਰਾ ਕਰਵਾ
ਦੇ ਵੱਲ ਤੇ ਜੁੜ ਗਿਆ। ਅਗਲੀ ਕਬੱਡੀ ਭਲਵਾਨ ਫਿਰ ਪਾ ਰਿਹਾ ਹੈ।
ਪਾਣੀ ਲੱਗਿਆ, ਲਾਓ ਦਫਾ, ਲਾਓ ਦਫਾ। ਪਰ ਦੂਜੇ ਪਾਸੇ ਕਹਿੰਦੇ ਬਾਬਰ ਗੁੱਜਰਾਂ ਦੀ ਟੀਮ ਹੈ, ਭਲਵਾਨ ਕਹਿੰਦੇ ਬਾਟਾ ਬਣਨ ਵਾਲਾ ਇਸ ਵੇਲੇ ਘਲੋਟੀ ਦੀ ਟੀਮ ਲਈ ਇੱਕ
ਵੇਖਦਾ ਏ ਪਿੰਡ ਸਾਰਾ ਖੜ ਖੜ ਕੇ, ਕੌਣ ਖਿੱਚੂ ਗਿੱਟੇ ਨੂੰ ਪਾਊਗਾ ਕਬੱਡੀ ਅੱਜ ਝੁੱਕ ਝੁੱਕ ਕੇ। ਜਿਹਦੇ ਪੱਟਾਂ ਦੇ ਵਿੱਚ ਜ਼ੋਰ ਮਿੱਤਰੋ, ਉਹਨੇ ਜਾਣਾ ਅੱਜ ਜਿੱਤ ਕੇ। ਜਿਹਦੇ ਪੱਟਾਂ ਦੇ ਵਿੱਚ ਜ਼ੋਰ ਮਿੱਤਰੋ।
ਕਰਾਉਣ ਲਈ। ਪਰ ਦੂਜੇ ਪਾਸੇ ਇਹ ਕਹਿੰਦੇ ਘਲੋਟੀ ਪਿੰਡ ਦੀ ਟੀਮ ਹੈ, ਕੁਲਜੀਤ ਉਹਨਾਂ ਨੇ, ਭੋਲੂ ਉਹਨਾਂ ਨੇ ਟੀਮ ਸਿਰੇ ਦੀ ਬਣਾਈ ਹੈ। ਘਲੋਟੀ ਦੀ ਟੀਮ, ਤੇਰੀ ਗੱਲ ਮਨੋ ਘਲੋਟੀ ਵਾਲੇ ਦੀ ਹੁੰਦੀ ਹੈ ਪੰਜਾਬ ਦੇ ਵੱਡੇ ਕਬੱਡੀ ਕੱਪਾਂ ਤੇ ਲੁਧਿਆਣਾ ਮਲੇਰਕੋਟਲਾ ਲੀਗ ਦੇ ਵਿੱਚ। ਪਰ ਦੂਜੇ ਪਾਸੇ ਖਾਲਸਾ ਸਿੰਘ ਸਰਦਾਰ ਖੇਡ ਮੈਦਾਨ ਦੇ ਵਿੱਚ ਬੱਲੇ ਬੱਲੇ ਕਰਵਾਉਣਾ ਪਿਆ। ਇਹਨੂੰ ਹਜੇ ਤੱਕ ਕੋਈ ਸਕੀਮ, ਇਹ ਕਿਵੇਂ ਰੱਖਿਆ ਜਾਊ, ਇਹ ਕਿਵੇਂ ਠੱਕਿਆ ਜਾਊ, ਝੋਟੇ ਹੀ ਨਹੀਂ।
ਬਾਬਰਾ ਵਾਲਾ ਕਬੱਡੀ ਪਾ ਰਿਹਾ ਹੈ।
ਬਾਬਰਾ ਵਾਲਾ ਕਬੱਡੀ ਪਾਇਆ ਗੁਰਜੀਤ ਸਿੰਘ ਸਿੰਘ ਜੀ, ਗੁਰਜੀਤ ਸਿੰਘ ਜੀ, ਸੋਹਣ ਸਿੰਘ ਜੀ, ਪੰਚ ਅਵਤਾਰ ਸਿੰਘ ਜੀ ਕਾਲਾ, ਅਮਰਪਾਲ ਸਿੰਘ ਜੀ।
ਤੇ ਪਲੇਅਰ ਆਉਣ।
ਇਹ ਟੀਮਾਂ ਨੂੰ ਲਾਈਨ ਅਪ ਕਰੋ ਜੀ, ਇੱਕ ਜਾਣ ਪਹਿਚਾਣ ਕਰਵਾਵਾਂਗੇ। ਸਮੁੱਚੀ ਗ੍ਰਾਮ ਪੰਚਾਇਤ, ਸਾਡੇ ਐਨ ਆਰ I ਵੀਰ ਇਹ ਟੀਮਾਂ ਦੇ ਨਾਲ ਜਾਣ ਪਹਿਚਾਣ ਕਰਨ ਦੇ ਲਈ ਗਰਾਊਂਡ ਵਿੱਚ ਆਉਣਗੇ। ਸੁੱਖੇ ਸਾਡੇ ਐਨ ਆਰ I Veer ground ਵਿੱਚ ਆਉਣਗੇ। ਇਹ ਖਿਡਾਰੀਆਂ ਨਾਲ ਜਾਣ ਪਹਿਚਾਣ ਇੱਕ ਤਸਵੀਰ ਆਪਾਂ ਅਨੰਦਪੁਰੀ ਸਾਹਿਬ ਕੈਮਰੇ ਦੀ ਅੱਖ ਵਿੱਚ ਕੈਦ ਕਰਾਂਗੇ। ਦੋਨੇ ਟੀਮਾਂ ਨੂੰ ਲਾਈਨ ਅਪ ਕਰ ਲਓ ਜੀ।
ਫੂਲਾਵਾਲ ਤੇ ਜੱਸੜ ਦੇ ਦਰਮਿਆਨ ਚੋਟੀ ਦਾ ਮੁਕਾਬਲਾ ਜਿਹੜਾ ਖੇਡਿਆ ਜਾਵੇਗਾ। ਲਾਈਨ ਅਪ ਹੋਣਗੀਆਂ ਟੀਮਾਂ।
ਕਰੋ ਜੀ ਲਾਈਨ ਅਪ। ਦੋਵੇਂ ਜਾਣ ਪਹਿਚਾਣ ਕਰਨ ਦੇ ਲਈ ਟਿੱਬੇ ਦਾ ਕਬੱਡੀ ਕੱਪ ਹੈ, ਇਧਰ ਲੋਹਾਰੇ।
ਠੀਕ ਹੈ, ਗਰਾਊਂਡ ਦੇ ਵਿੱਚ ਗੋਰੇ ਵਰਗੇ, ਗਿਆਨੀ ਵਰਗੇ ਔਰ ਨਾਲ ਪੰਮੇ ਵਰਗੇ ਗਰਾਊਂਡ ਦੇ ਵਿੱਚ ਆ ਗਏ ਆ ਤੇ ਦੂਸਰੀ ਟੀਮ ਦੇ ਵਿੱਚ ਸੁੱਖੀ ਵਰਗੇ ਮੁੰਡੇ ਆ ਗਏ ਆ, ਕਾਲੀ ਵਰਗੇ, ਬੱਜੀ ਵਰਗੇ। ਐਨ ਸਿਰੇ ਸਿਰੇ ਮੈਦਾਨ ਦੇ ਵਿੱਚ ਖਿਡਾਰੀਆਂ ਦੇ ਨਾਲ ਪਤਵੰਤੇ ਸੱਜਣ ਮਾਣ ਤੇ ਸਤਿਕਾਰਯੋਗ ਸ਼ਖਸੀਅਤਾਂ ਗਰਾਊਂਡ ਦੇ ਵਿੱਚ ਪੁੱਜਦੀਆਂ ਜਾ ਰਹੀਆਂ ਨੇ। ਕੱਲੀ ਕੱਲੀ ਸ਼ਖਸੀਅਤ ਦਾ ਜ਼ਿਕਰ ਹੋਵੇਗਾ। ਹੈਪੀ ਰੁੜਕੀ ਜੀ, ਜ਼ਰੂਰ ਕਰਿਓ ਵੀਰਾਂ ਦਾ ਜ਼ਿਕਰ।
ਬਹੁਤ ਬਹੁਤ ਧੰਨਵਾਦ ਸਮੁੱਚੀ ਗ੍ਰਾਮ ਪੰਚਾਇਤ ਪਿੰਡ ਟਿੱਬਾ, ਸਾਡੇ ਐਨ ਆਰ I ਵੀਰ ਤੇ ਨਗਰ ਨਿਵਾਸੀ ਗਰਾਊਂਡ ਵਿੱਚ ਆਏ ਨੇ, ਜਿਨ੍ਹਾਂ ਵੀਰਾਂ ਨੇ ਇੱਕ ਰੁਪਏ ਤੋਂ ਲੈ ਕੇ ਲੱਖਾਂ ਰੁਪਏ ਦਾ ਯੋਗਦਾਨ ਪਾਇਆ ਇਹ ਵੱਡੇ ਕਬੱਡੀ ਕੱਪ ਨੂੰ ਕਰਵਾਉਣ ਲਈ। ਸਿਵਦੀਪ ਸਰਪੰਚ ਸਾਡਾ ਵੱਡਾ ਵੀਰ, ਇਹ ਨਗਰ ਦੇ ਕਹਿੰਦੇ ਸਰਪੰਚ ਨੇ, ਪਿੰਡ ਵਾਲਿਆਂ ਨੇ ਬਹੁਤ ਵੱਡੇ ਮਾਣ, ਬਹੁਤ ਵੱਡੇ ਰੁਤਬੇ ਵੱਡੇ ਵੀਰ ਨੂੰ ਬਖਸ਼ੇ ਨੇ। ਬਹੁਤ ਬਹੁਤ ਧੰਨਵਾਦ ਕਰਦੇ ਆ। ਤਾੜੀਆਂ ਮਾਰ ਕੇ ਆਪਾਂ ਸਵਾਗਤ ਕਰੀਏ ਮੁੱਖ ਮਹਿਮਾਨਾਂ ਦਾ। ਇੱਕ ਯਾਦਗਾਰੀ ਤਸਵੀਰ ਜਿਹੜੀ ਕੈਮਰੇ ਦੇ ਅੱਖ ਵਿੱਚ ਕੈਦ ਕੀਤੀ ਜਾ ਰਹੀ ਹੈ, ਮੇਰੇ ਯਾਰ ਮੁਸੱਵਰਾ ਦੇ ਇੱਕ ਤਸਵੀਰ ਬਣਾ ਦੇ, ਜਿਹਦੇ ਵਿੱਚ ਖੇਡ ਤੇ ਖੁਰ ਖਿਡਾਰੀ ਤੇ ਕਬੱਡੀ ਪਾਉਣਾ ਹੋਵੇ ਮੁਲਕ ਦਾ ਗੁਲਜ਼ਾਰੀ, ਵਿੱਚ ਕੋਈ ਗੁਰਵਿੰਦਰ ਵਰਗਾ ਜਾਫੀ ਦਿਖਾ ਰਹੇ ਮੇਰੇ ਯਾਰ ਮੁਸੱਫਰਾ ਦੇ, ਇੱਕ ਤਸਵੀਰ ਬਣਾ ਰਹੇ। ਸਾਰੇ ਖਿਡਾਰੀ ਬੈਠ ਜਾਣਗੇ, ਇੱਕ ਤਸਵੀਰ।
ਜਿਹੜੀ ਕੈਮਰੇ ਦੀ ਅੱਖ ਦੇ ਵਿੱਚ ਕੈਦ ਕੀਤੀ ਜਾ ਰਹੀ ਹੈ। ਹਨੇਰੀਆਂ ਵੀ ਆਉਂਦੀਆਂ ਨੇ, ਆ ਕੇ ਤੂਫਾਨ ਚਲੇ ਜਾਂਦੇ ਆ, ਕਿਸ਼ਤੀਆਂ ਡੁੱਬ ਜਾਂਦੀਆਂ ਨੇ, ਤੂਫਾਨ ਚਲੇ ਜਾਂਦੇ ਆ, ਯਾਦਾਂ ਰਹਿ ਜਾਂਦੀਆਂ ਨੇ, ਇਨਸਾਨ ਚਲੇ ਜਾਂਦੇ ਆ, ਯਾਦਾਂ ਰਹਿ ਜਾਂਦੀਆਂ ਨੇ, ਇਨਸਾਨ ਚਲੇ ਜਾਂਦੇ ਆ। ਇੱਕ ਯਾਦਗਾਰੀ ਪਲ, ਯਾਦਗਾਰੀ ਤਸਵੀਰ ਜਿਹੜੀ ਪਿਓਰ ਪੰਜਾਬੀ ਲਾਈਵ ਦੇ ਜ਼ਰੀਏ ਦੁਨੀਆ ਭਰ ਦੇ ਵਿੱਚ ਦਿਖਾਈ ਜਾ ਰਹੀ ਹੈ ਔਰ ਕੈਮਰੇ ਦੀ ਅੱਖ ਦੇ ਵਿੱਚ ਇਹ ਹਸੀਨ ਪਲ ਜਿਹੜੇ ਕੈਦ ਕੀਤੇ ਜਾ ਰਹੇ ਹੈ। ਸੰਦਲੀ ਸੰਦਲੀ ਪੈੜਾਂ ਨੇ, ਪੈੜਾਂ ਨੇ ਯਾਰੋ ਕਿਹਨਾਂ ਦੀਆਂ, ਲੱਗਦਾ ਉਹ ਆ ਗਏ ਨੇ ਸਾਨੂੰ ਉਡੀਕਾਂ ਸੀ ਜਿਨ੍ਹਾਂ ਦੀਆਂ, ਲੱਗਦਾ ਉਹ ਆ ਗਏ ਨੇ ਸਾਨੂੰ ਉਡੀਕਾਂ ਸੀ ਜਿਨ੍ਹਾਂ ਦੀਆਂ। ਮਾਨ ਤੇ।
ਹਾਂਜੀ ਸਰਪੰਚ ਸਾਹਿਬ, ਅ, ਅੱਜ ਟੂਰਨਾਮੈਂਟ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ। ਟੂਰਨਾਮੈਂਟ ਵਧੀਆ ਹੀ ਹੋ ਰਿਹਾ। ਇਹ ਪਹਿਲਾਂ ਕੈਂਸਲ ਹੋ ਗਏ ਟੂਰਨਾਮੈਂਟ ਮੀਂਹ ਕਰਕੇ, ਹੁਣ ਦੁਬਾਰੇ ਰਖਾਏ।
ਹਾਂ, ਓਕੇ। ਤੇ ਕੱਲ੍ਹ ਛਿੰਝ ਮੇਲਾ ਸੀਗਾ, ਕਿਹੜੇ ਕਿਹੜੇ ਭਲਵਾਨ ਰਹੇ ਆ ਅੱਵਲ?
ਹਾਂਜੀ ਹਾਂਜੀ ਹਾਂਜੀ। ਆਲਮਗੀਰ ਅਖਾੜੇ ਤੋਂ ਸੀਗੇ ਜੀ ਭਲਵਾਨ।
ਅੱਛਾ, ਅੱਜ ਜਿਹੜੀਆਂ ਟੀਮਾਂ ਨੇ ਕਿਹੜੀਆਂ ਅ, ਅ, ਭਾਰ ਦੀਆਂ ਨੇ?
ਹਾਂਜੀ ਹਾਂਜੀ ਹਾਂਜੀ। ਨਹੀਂ, ਇਹ ਤਾਂ ਓਪਨ ਹੈ ਜੀ, ਇੱਕ ਪਿੰਡ।
ਆਲ ਓਪਨ ਦੀਆਂ ਨੇ।
ਹਾਂ, ਆਲ ਓਪਨ।
ਤੇ ਇਹਨਾਂ ਦੇ ਪ੍ਰਾਈਜ਼ ਕੀ ਕੀ ਨੇ?
ਇਕਾਹਠ ਹਜ਼ਾਰ, ਇਕਹੱਤਰ ਹਜ਼ਾਰ ਹੈ ਜੀ।
ਇਕਾਹਠ ਹਜ਼ਾਰ ਤੇ ਇਕਹੱਤਰ ਹਜ਼ਾਰ।
ਹਾਂਜੀ ਹਾਂਜੀ।
ਤੇ ਕੀ ਕਹਿਣਾ ਚਾਹੋਗੇ ਅੱਜ ਨੌਜਵਾਨਾਂ ਨੂੰ ਵੀ ਲੋੜ ਆ ਕੋਈ ਮੈਸੇਜ ਦੇਣ ਦੀ?
ਨਹੀਂ, ਨੌਜਵਾਨ ਹੀ ਨਹੀਂ, ਸਾਰੇ ਨਵੇਂ ਮੁੰਡੇ ਆ, ਸਾਰੇ ਨਵੇਂ ਮੁੰਡੇ ਆ ਜੀ।
ਅੱਛਾ ਜੀ, ਓਕੇ,
ਤਕਰੀਬਨ ਕੋਈ ਹੋਣਾ ਪੁਰਾਣਾ, ਨਵੇਂ ਗੁਰਸਿੱਖ ਮੁੰਡੇ ਜ਼ਿਆਦਾ ਆ ਰਹੇ ਨੇ ਕਬੱਡੀ 'ਚ।
ਵਾਹਿਗੁਰੂ।
ਕਿਆ ਬਾਤ ਹੈ।
ਹਾਂਜੀ ਹਾਂਜੀ।
ਸ਼ਿਵਦੀਪ ਸਿੰਘ ਪਿੰਡ ਟਿੱਬਾ ਦੇ ਸਰਪੰਚ, ਜਿਨ੍ਹਾਂ ਨੂੰ ਮੈਂ ਅਕਸਰ ਆਖਦਾ ਵੀ ਛੋਟੀ ਉਮਰ ਦਾ ਵੱਡਾ ਸਰਪੰਚ ਆ। ਅੰਕਲ ਜੀ, ਕੀ ਕਹਿਣਾ ਚਾਹੋਗੇ ਤੁਸੀਂ?
ਮੇਰਾ ਨਾਮ ਚਰਨ ਸਿੰਘ ਆ।
ਹੂੰ।
ਮੈਂ ਇਹੀ ਕਹੂੰਗਾ ਵੀ ਜੇ ਸਾਡੀਆਂ ਗੌਰਮੈਂਟਾਂ ਸਾਡੇ ਪਿੰਡਾਂ ਦਾ ਸਾਥ ਦੇਣ, ਸਾਡੇ ਪਿੰਡ ਦੇ ਵਿੱਚ ਨਸ਼ੇ ਨਾ ਉੜ ਜਾਣ, ਨਸ਼ੇ ਖਤਮ ਹੋ ਜਾਣ, ਮੁੰਡੇ ਗੇਮਾਂ ਵੱਲ ਜਾਣ, ਖੇਲਾਂ ਵੱਲ ਜਾਣ, ਚੰਗੇ ਪੜ੍ਹ ਲਿਖ ਕੇ ਨੌਕਰੀ ਕਰਨਗੇ, ਅਗਰ ਸਾਡਾ ਸਾਥ ਗੌਰਮੈਂਟਾਂ ਦਿੰਦੀਆਂ ਨੇ ਤਾਂ।
ਹੂੰ। ਹੂੰ। ਜੀ। ਜੀ। ਹੂੰ। ਜੀ। ਜੀ। ਹੁੰਦਾ ਜੀ, ਤੁਸੀਂ ਆਪਣੇ ਸਮੇਂ ਦੇ ਵਿੱਚ ਬਹੁਤ ਵਧੀਆ ਕਬੱਡੀ ਖੇਡੀ, ਤੁਹਾਡੀ ਮੈਂ ਨੈਸ਼ਨਲ ਦੇ ਵਿੱਚ ਵੀ ਵੱਡੀਆਂ ਗੇਮਾਂ ਦੇਖੀਆਂ। ਕੀ ਕਹਿਣਾ ਚਾਹੋਗੇ ਤੁਸੀਂ ਅੱਜ ਨੌਜਵਾਨਾਂ ਨੂੰ, ਤੁਸੀਂ ਖੁਦ ਖੇਡਦੇ ਰਹੇ ਹੋ?
ਨੌਜਵਾਨਾਂ ਨੂੰ ਇਹੀ ਕਹਿੰਦੇ ਵੀ ਨਸ਼ੇ ਤੋਂ ਦੂਰ ਰਹਿ ਕੇ ਜਿਵੇਂ ਜਵਾਨ ਹੁਣ ਖੇਡ ਰਹੇ ਨੇ, ਇੱਦਾਂ ਨਾਲ ਰਲਣ ਉਹਨਾਂ ਦੇ, ਬੜੀ ਖੁਸ਼ੀ ਹੁੰਦੀ ਆ।
ਹਾਂ ਹਾਂ। ਜਿਸ ਸਮੇਂ ਤੁਸੀਂ ਖੇਡਦੇ ਸੀ ਜ਼ੋਰ ਭਾਰੂ ਸੀ ਜਾਂ ਜੁਗਤ ਭਾਰੂ ਸੀ, ਅੱਜ ਕੀ ਲੱਗਦਾ ਤੁਹਾਨੂੰ?
ਉਦੋਂ ਅਵਤਾਰ ਸਿੰਘ ਜ਼ਮਾਨਾ ਕੁਛ ਹੋਰ ਸੀ, ਹੁਣ ਕੁਛ ਹੋਰ ਆ।
ਜੀ,
ਥੋੜ੍ਹਾ ਬਹੁਤਾ ਨਿਆਣੇ ਪੁੱਠੇ ਵਾਟੇ ਪੈ ਗਏ ਸੀਗੇ, ਪਰ ਪਰਮਾਤਮਾ ਦੀ ਕਿਰਪਾ ਨਾਲ ਫਿਰ ਵੀ ਬਹੁਤ ਮੋੜ ਪਿਆ, ਠੀਕ ਚੱਲ ਰਿਹਾ।
ਮੋੜ ਪੈ ਗਿਆ ਲੱਗਦਾ ਹੁਣ ਇਸ ਵਕਤ।
ਹਾਂਜੀ ਹਾਂਜੀ ਹਾਂਜੀ।
ਬਿਲਕੁਲ, ਬਹੁਤ ਬਹੁਤ ਸ਼ੁਕਰੀਆ, ਬਹੁਤ ਧੰਨਵਾਦ। ਹਾਂਜੀ ਅੰਕਲ ਜੀ, ਕੁਛ ਕਹਿਣਾ ਚਾਹੋਗੇ?
ਬਸ ਉਹ ਠੀਕ ਆ।
ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਬਹੁਤ ਬਹੁਤ ਧੰਨਵਾਦ ਸਾਰੀਆਂ ਮਾਣਯੋਗ ਤੇ ਸਤਿਕਾਰਯੋਗ ਸ਼ਖਸੀਅਤਾਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਕੀਤਾ ਜਾ ਰਿਹਾ ਹੈ। ਇੱਕ ਜਾਣ ਪਹਿਚਾਣ ਤੋਂ ਬਾਅਦ ਜਿਹੜਾ ਖੇਡ ਕਬੱਡੀ ਦਾ ਮੈਚ ਹੈ ਸ਼ੁਰੂ ਕੀਤਾ ਗਿਆ। ਮੇਨ ਸਟੇਜ ਦੇ ਜਿਹੜੀ ਖੱਬੇ ਪਾਸੇ ਟੀਮ ਆ ਨਾ ਫੁੱਲਾਂਵਾਲ ਪਿੰਡ ਦੀ ਟੀਮ ਹੈ ਤੇ ਦੂਜੇ ਪਾਸੇ ਟੀਮ ਕਹਿੰਦੇ ਇਹ ਜਿਹੜੀ ਟੀਮ ਹੈ ਗਰਾਊਂਡ ਵਿੱਚ ਆਈ ਹੈ, ਇਹ ਟੀਮ ਹੈ ਕਹਿੰਦੇ ਜੱਸੜ ਪਿੰਡ ਦੀ। ਲਓ ਜੋਤ ਭਲਵਾਨ ਕਹਿੰਦੇ ਪਹਿਲੀ ਕਬੱਡੀ ਪਾਉਂਦਾ ਹੋਇਆ ਤੇ ਦੂਜੇ ਪਾਸੇ ਪਿੰਡ ਵਾਲੇ ਪਾਸੇ ਇਹ ਟੀਮ ਕਹਿੰਦੇ ਜਿਹੜੀ ਫੁੱਲਾਂਵਾਲ ਦੀ ਟੀਮ ਹੈ, ਕਲੀ ਵਾਲਾ ਰੂਪ ਜਿੱਥੇ ਆਵਾਜ਼ ਸੁਣਦਾ ਗਰਾਊਂਡ ਵਿੱਚ ਕਲੀ ਪਾਵੇ, ਰੂਪ ਕਲੀ ਵਾਲਾ ਜਿੱਥੇ ਵੀ ਆਵਾਜ਼ ਸੁਣਦਾ ਗਰਾਊਂਡ ਵਿੱਚ ਕਲੀ ਪਾ ਦੇਵੇ। ਉਧਰੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ, ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਨੇ ਸਵਰਗਵਾਸੀ ਅਜਮੇਰ ਸਿੰਘ ਜੀ ਸਾਬਕਾ ਸਰਪੰਚ, ਉਹਨਾਂ ਦੀ ਯਾਦ ਵਿੱਚ ਉਹਨਾਂ ਦੇ ਪਰਿਵਾਰ ਵੱਲੋਂ ਟਿੱਬੇ ਦੇ ਕਬੱਡੀ ਕੱਪ ਉੱਤੇ ਫ੍ਰੀ ਮੈਡੀਕਲ ਸੇਵਾ, ਖਿਡਾਰੀ ਸਰਪੰਚ ਉਹਨਾਂ ਦੀ ਯਾਦ ਵਿੱਚ ਖਿਡਾਰੀ ਵੀਰਾਂ ਲਈ ਫ੍ਰੀ ਮੈਡੀਕਲ ਕੈਂਪ ਦੀ ਸੇਵਾ ਜਿਹੜੀ ਨਿਭਾਈ ਜਾ ਰਹੀ ਹੈ। ਸਾਡੇ ਬਹੁਤ ਪਿਆਰੇ ਵੀਰ ਨੇ ਕਾਲਾ ਝੱਜ ਤੇ ਨਾਲ ਗੋਰਾ ਝੱਜ ਜਸਕਰਨ ਕੈਨੇਡਾ, ਬਹੁਤ ਬਹੁਤ ਧੰਨਵਾਦ ਕਰਦੇ ਉਹਨਾਂ ਦੇ ਪਰਿਵਾਰ ਦਾ। ਕਹਿੰਦੇ ਵੀ ਜਿੰਨਾ ਮਰਜ਼ੀ ਖਰਚਾ ਆਵੇ, ਕੋਈ ਮੱਲਮ ਦੀ ਲੋੜ ਪੈਂਦੀ ਖਿਡਾਰੀ ਵੀਰਾਂ ਨੂੰ, ਇਹ ਸਾਡੇ ਫ੍ਰੀ ਮੈਡੀਕਲ ਜਿਹੜੀਆਂ ਸੇਵਾਵਾਂ ਨਿਭਾਉਣਗੇ। ਤਾੜੀਆਂ ਮਾਰ ਦਿਓ ਜ਼ੋਰਦਾਰ। ਇਹਨਾਂ ਦੇ ਪਰਿਵਾਰ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਹਾਂਜੀ ਖਾਨ ਜੀ,
ਚੋਟੀ ਦਾ ਮੈਚ ਖੇਡ ਦੇ ਮੈਦਾਨ ਦੇ ਵਿੱਚ ਸ਼ੁਰੂ ਹੋ ਗਿਆ। ਇੱਕ ਵਿਸ਼ੇਸ਼ ਤੌਰ ਤੇ ਵੱਡਾ ਧੰਨਵਾਦ ਕਰਦੇ ਆ, ਪਰ
ਜਿਹੜੀਆਂ ਜਿਹੜੀਆਂ ਸਾਡੇ ਕੋਲੇ ਬਾਅਦ ਵਿੱਚ ਟੀਮਾਂ ਐਂਟਰ ਹੋਈਆਂ ਨੇ, ਉਹਨਾਂ ਨੇ ਕਹਿੰਦੇ ਫੁੱਲਾਂਵਾਲ ਦੀ ਟੀਮ ਨੇ ਹੈਪੀ ਮਾਲੇ ਵਾਲਾ ਕਬੱਡੀ ਪਾ ਰਿਹਾ, ਪੱਟਾ ਮਾਲ ਖੇਡ ਕਬੱਡੀ ਦਾ। ਚਾਰ ਨੇ, ਇੱਕ ਪਾਸੇ ਸੁੱਖੀ ਹੈ ਪਰ ਦੂਜੇ ਪਾਸੇ ਮੁਕਾਬਲਾ ਕਹਿੰਦੇ ਸਖਤ ਹੈ। ਮਾਝੇ ਫੁੱਲਾਂਵਾਲ ਦੀ ਧਰਤੀ ਦਾ ਬੱਜੀ ਨੇ ਟੌਪ ਦਾ ਪੁਆਇੰਟ ਤੁਹਾਡੇ ਆਪਣੇ ਇਲਾਕੇ ਦਾ ਖਿਡਾਰੀ ਹੈ। ਤਾੜੀ। ਆਹ ਮੈਚ ਕਹਿੰਦੇ ਚੋਟੀ ਦਾ ਚੱਲਦਾ, ਇੱਕ ਪਾਸੇ ਕਹਿੰਦੇ ਫੁੱਲਾਂਵਾਲ ਦੀ ਟੀਮ ਹੈ, ਸ਼ਿਮਰੀ ਨੇ ਟੌਪ ਦੀ ਕਬੱਡੀ
ਹਾਂਜੀ ਸਰਪੰਚ ਸਾਹਿਬ, ਅਹ, ਕੀ ਕਹਿਣਾ ਚਾਹੋਗੇ ਅੱਜ? ਬੋਲੋ, ਅੱਜ ਟੂਰਨਾਮੈਂਟ ਦਾ
ਹਾਂਜੀ
ਖੇਡੀ ਹੈ।
ਲਾਸਟ ਦਿਨ ਆ, ਕਿਹੜੇ ਕਿਹੜੇ?
ਮਾੜੂ ਵਰਗੇ ਵੱਡੇ ਵੱਡੇ ਖਿਡਾਰੀ ਫੁੱਲਾਂਵਾਲ ਪਿੰਡ ਨੇ ਕਿਹੜੇ ਪੈਦਾ ਕੀਤੇ ਨੇ।
ਹਾਂਜੀ, ਅੱਜ ਖੇਡਾਂ ਦਾ ਲਾਸਟ ਦਿਨ ਆ। ਕਲੱਬ ਦੀਆਂ ਬਹੁਤ ਟੀਮਾਂ ਪਹੁੰਚੀਆਂ ਨੇ। ਪਹਿਲਾਂ ਮੀਂਹ ਕਾਰਨ ਖੇਡ ਮੇਲਾ ਮੁਲਤਵੀ ਕਰਤਾ ਸੀ।
ਇੱਕ ਪਾਸੇ ਜੱਸਣ ਗਵਾਂਢ ਪਿੰਡ ਦੀ ਟੀਮ ਹੈ, ਹੈਪੀ ਮਾਲਾ ਵਾਲਾ ਕਹਿੰਦੇ ਵੱਡਾ ਮਾਲ ਕਬੱਡੀ ਦਾ ਕਬੱਡੀ
ਅੱਜ ਨਗਰ ਦੇ ਸਹਿਯੋਗ ਨਾਲ ਦੁਬਾਰਾ, ਖਿਡਾਰੀ ਵੀਰਾਂ ਦੇ
ਓਕੇ
ਪਾ ਰਿਹਾ। ਚਾਰ ਜਾਫੀ ਨੇ ਸੁੱਖੀ ਵਰਗੇ, ਹੁਣ ਵੇਖਣਾਂਗੇ ਭਲਵਾਨ
ਸਹਿਯੋਗ ਨਾਲ ਅੱਜ ਫੇਰ ਧੂਮ ਧੜੱਕੇ ਨਾਲ। ਕੱਲ੍ਹ ਬਹੁਤ ਕੁਸ਼ਤੀ ਦੰਗਲ ਹੋਇਆ, ਅੱਜ
ਜੀ।
ਵਰਗੇ ਜਾਲਾਂ ਦੇ ਵਿੱਚੋਂ ਕੌਣ ਰੱਖਦਾ, ਕੌਣ ਡੱਕਦਾ।
ਜਿਹੜੇ ਓਪਨ ਦੇ ਮੁਕਾਬਲੇ ਨੇ ਉਹ ਚੱਲ ਰਹੇ ਨੇ।
ਮੋਰ ਵਰਗੀ ਪੈਂਦੀ ਪੈਲ, ਉਹ ਚੱਲ ਮਾ ਕਰਦਾ, ਉਹ ਚੱਲ ਮਾ ਕਰ ਮੈਦਾਨ ਦੇ ਵਿੱਚ ਪੁਆਇੰਟ ਹੈਪੀ ਮਾਲਾ ਦੀ ਧਰਤੀ ਵਾਲ ਦੀ ਟੀਮ ਲਈ ਪੁਆਇੰਟ ਦਾ ਵਾਧਾ ਕਰਦਾ ਪਿਆ।
ਇਹ ਸਨ ਪਿੰਡ ਟਿੱਬੇ ਦੇ ਸਾਬਕਾ ਸਰਪੰਚ ਪਵਨਜੀਤ ਸਿੰਘ।
ਮੈਚ ਸਮਾਪਤ ਹੈ। ਚੱਲਦੇ ਮੈਚ ਦੇ ਵਿੱਚੋਂ ਪਵਿੱਤਰ ਘਾੜਾ ਜੀ ਇਸ਼ਾਰਾ ਕਰਨਗੇ ਕਿਹੜੀ ਟੀਮ ਜਿੱਤ ਰਹੀ ਹੈ। ਪੰਮਾ ਬਵਾਣੀ ਜੀ, ਗੀਜਾ ਕੋਟ ਗੱਗੂ।
ਮਾਰੀ ਟਾਈਆਂ ਪਾ ਕੇ ਜਿਹੜੇ ਪਹਿਲੇ ਰਾਊਂਡ ਦੇ ਮੈਚ ਨੇ ਆਪਾਂ ਕੰਪਲੀਟ ਕਰੀਏ, ਉਸ ਤੋਂ ਬਾਅਦ ਸੈਕਿੰਡ ਰਾਊਂਡ ਦੇ ਜਿਹੜੇ ਕਬੱਡੀ ਦੇ ਮੁਕਾਬਲੇ ਉਹ ਖੇਡੇ ਜਾਣਗੇ। ਲਓ ਧੂਰਕੋਟੀਆਂ ਨਿੰਦਾ ਕਬੱਡੀ ਪਾ ਰਿਹਾ ਖੇਡ ਮੈਦਾਨ ਵਿੱਚ। ਮੇਨ ਸਟੇਜ ਵਾਲੇ ਪਾਸੇ, ਪਿੰਡ ਵਾਲੇ ਪਾਸੇ ਕਿਹੜੇ ਭੁੱਲਣ ਦੀ ਟੀਮ ਹੈ ਤੇ ਦੂਜੇ ਪਾਸੇ ਮੈਦਾਨ ਦੇ ਵਿੱਚ ਜਿਹੜੀ ਟੀਮ ਕਿਹੜੇ ਕੜਿਆਣੇ ਪਿੰਡ ਦੀ ਟੀਮ ਹੈ। ਕੜਿਆਣੇ ਵਾਲਾ ਪ੍ਰਤਾਪ ਨਿਊਜ਼ੀਲੈਂਡ ਦੇ ਵਿੱਚ, ਯੂਰਪ ਦੇ ਵਿੱਚ, ਗੱਲ ਕਨੇ ਇੰਗਲੈਂਡ ਦੇ ਵਿੱਚ, ਗੱਲ ਕੈਨੇਡਾ ਦੇ ਘਾਹਦਾਰ ਮੈਦਾਨਾਂ ਵਿੱਚ ਹੋਈ ਹੈ। ਕਰੀ ਟੌਪ ਦੀ ਕਬੱਡੀ ਖੇਡੀ ਸਾਡੇ ਵੀਰ ਓਮ ਕੜਿਆਣੇ ਦੇ ਕਿਹੜੇ ਪਿੰਡ ਦੀ ਟੀਮ ਹੈ। ਵਿਜੇ ਜਾ ਵਸਿਆ ਕੈਨੇਡਾ ਦੇ ਵਿੱਚ, ਕੜਿਆਣੇ ਦਾ ਵਿਜੇ ਟੌਪ ਦਾ ਖਿਡਾਰੀ ਹੋਇਆ ਸਾਡੀ ਖੇਡ ਕਬੱਡੀ ਦਾ। ਇਹ ਕਹਿੰਦੇ ਕੜਿਆਣੇ ਪਿੰਡ ਦੀ ਟੀਮ ਹੈ ਤੇ ਦੂਜੇ ਪਾਸੇ ਕਹਿੰਦੇ ਭੁੱਲਣ ਦੀ ਟੀਮ ਹੈ। ਲਓ ਭੁੱਲਣ ਵਾਲਾ ਲਾ ਤਕੜਾ ਜੱਫਾ ਤੇ ਪੁਆਇੰਟ ਆਪਣੀ ਟੀਮ ਲਈ ਜੋੜਦਾ ਹੋਇਆ।
ਇਹ ਗੁਰਪ੍ਰੀਤ ਹੈ ਭੋਲਣ ਵਾਲਾ, ਇਸ ਵੇਲੇ ਲਾਤ ਬਣਨੇ ਵਾਲਾ ਜਾਫੀ ਬੈਸਟ ਬਣਦਾ ਔਰ ਰੇਡਰ ਵੀ ਬੈਸਟ ਬਣਦਾ ਹੈ। ਦੋ ਐਲਈਡੀਆਂ ਜਿੱਤਣ ਵਾਲਾ ਇੱਕ ਦਿਨ ਦੇ ਵਿੱਚ ਕਬੱਡੀ ਕਬੱਡੀ ਕਰਦਾ ਹੋਇਆ। ਸਾਹਮਣੇ ਚਾਰ ਖਿਡਾਰੀ ਕੜਿਆਣੇ ਪਿੰਡ ਦੇ ਤਿਆਰ ਵਰ ਤਿਆਰ ਨੇ। ਹੁਣ ਚਾਰਾਂ ਦੇ ਵਿੱਚੋਂ ਇਸ ਵੇਲੇ ਕੌਣ ਵਿਜੇ ਭਾਦਸੋਂ ਨੂੰ ਡੱਕ ਪਾਉਣ ਦਾ ਦਾਅਵਾ ਰੱਖਦਾ ਹੈ, ਪਰ ਵਿਜੇ ਭਾਦਸੋਂ ਵਾਲਾ ਚੋਟੀ ਦਾ ਨੰਬਰ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਜੋੜਦਾ ਹੋਇਆ ਹੈ।
ਅਚਰਵਾਲ ਤੇ ਕਾਲਖ ਆਪਾਂ
ਆਉਣ ਜੀ ਅਗਲੇ ਮੈਚ ਦੀਆਂ ਟੀਮਾਂ, ਅਚਰਵਾਲ ਤੇ ਵਿਰੋਧੀ ਟੀਮ ਆਵੇ। ਇਧਰਲੇ ਪਾਸੇ ਨਿੰਦਾ ਫੇਰ ਧੂਰ ਕੋਟੀਆ ਕਬੱਡੀ ਕਬੱਡੀ ਕਰਦਾ ਹੋਇਆ। ਕਦੇ ਐਨ ਸਿਰੇ ਧੂਰ ਕੋਟੀਏ ਦੇ ਚਰਚੇ, ਕਾਲਾ ਧੂਰ ਕੋਟੀਆ ਐਨ ਸਿਰੇ ਸਿਰੇ ਦੇ ਸਟਾਰਾਂ ਦੇ ਵਿੱਚ ਨਾਮ ਨੇ, ਪਰ ਨਿੰਦਾ ਧੂਰਕੋਟ ਵਾਲਾ ਆਪਣੀ ਟੀਮ ਦੇ ਹਿੱਸੇ ਨੰਬਰ ਦਾ ਵਾਧਾ ਕਰਦਾ ਹੋਇਆ।
ਯਾਰ ਇੱਕ ਗੱਡੀ ਡਿੱਕੇ ਦੇ ਵਿੱਚ ਖੜੀ ਆ, ਸਾਡੇ ਮੁੱਖ ਮਹਿਮਾਨ ਜਿਹੜੇ ਆਉਣੇ ਸ਼ੁਰੂ ਹੋ ਗਏ ਨੇ। ਆਪਾਂ ਗੱਡੀ ਪਲੀਜ਼ ਸਾਈਡ ਤੇ ਕਰ ਲਈਏ। ਇੱਕ ਗੱਡੀ ਮੇਨ ਰਸਤੇ ਦੇ ਵਿੱਚ ਅੜਿੱਕੇ ਵਿੱਚ ਗੱਡੀ ਖੜੀ ਆ, ਉਹ ਪਲੀਜ਼ ਆਪਾਂ ਗੱਡੀ ਜਿਹੜੀ ਸਾਈਡ ਤੇ ਕਰ ਲਈਏ। ਬੜੀ।